ਇਹ ਸਾਲੇ ਕਰਦੇ ਖਰਾਬ।
ਪੀਸੀ ਕਰਿਓ, ਇਹਦੇ ਬਾਰੇ ਦੱਸ ਦਿਓ ਕੀ ਰਿਕਵਰੀ ਹੋਈ ਹੈ।
ਤੇਈ ਦਸ ਵੀਹ ਸੌ ਪੱਚੀ ਨੂੰ ਨਾ ਇੱਕ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਇਸ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋਹ ਕੇ ਲੈ ਗਏ। ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਪੀਪੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ। ਸਾਡੇ ਐਸਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ, ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਅ, ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾਂ ਕੋਈ ਕੀਤੀਆਂ, ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ 'ਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤ ਕੀਤੀ।
ਇਹ ਲੋਕ, ਇਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ, ਇਹਨਾਂ ਦਾ ਬੈਕਗ੍ਰਾਉਂਡ ਕਿੱਦਾਂ ਹੈ?
ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ, ਅਜੇ ਤਾਂ ਉਹਨੇ ਫੜੇ ਹੀ ਆ, ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਖਿਲਾਫ ਕਿਹੜੇ ਕਿਹੜੇ ਪਰਚੇ ਦਰਜ ਆ, ਕੀ ਹੈ ਇਹਨਾਂ ਦੇ ਖਿਲਾਫ।
ਕਿੰਨੇ ਕੁ ਬੰਦੇ ਸੀਗੇ ਜੀ ਇਹ ਮੁੰਡੇ ਕਿੰਨੇ?
ਇਹ ਤਿੰਨ ਬੰਦੇ ਸੀ।
ਤਿੰਨ ਬੰਦੇ ਸੀ।
ਪਹਿਲਾਂ ਵੀ ਇਹਨਾਂ ਨੇ ਵਾਰਦਾਤ ਦਿੱਤੀਆਂ, ਸਿਰਫ ਇਹ ਛਿੰਤੀ ਕਰਦੇ ਕਿ ਹੋਰ ਵੀ ਕੋਈ ਚੀਜ਼ਾਂ 'ਚ ਵੀ ਹੈਗੇ ਆ ਜੀ?
ਕੀ, ਦੁਬਾਰਾ ਪੁੱਛਿਓ।
ਮਤਲਬ ਇਕੱਲੇ ਕੋਈ ਚੋਰੀਆਂ ਵਗੈਰਾ ਸਨੈਚਿੰਗ ਕਰਦੇ ਜਾਂ ਕੋਈ ਹੋਰ ਵੀ ਵਾਰਦਾਤ ਕਰਦੇ ਨੇ ਸਰ ਇਹ?
ਨਹੀਂ ਨਹੀਂ, ਸਨੈਚਿੰਗ ਇਹਨਾਂ ਦੇ ਸਨੈਚਿੰਗ ਵਾਲਾ ਹੀ ਉਹ ਹੈ, ਮੋਟਰਸਾਈਕਲ ਇਹਨਾਂ ਦੀ।
ਹੁਣ ਕੀ ਚੀਜ਼ ਬਰਾਮਦ ਹੋਈ ਹੈ, ਕਿੰਨੇ ਕੁ?
ਇੱਕ ਮੋਬਾਈਲ ਫੋਨ ਬਰਾਮਦ ਹੋਇਆ ਜਿਹੜਾ ਇਹਨਾਂ ਨੇ ਕੁੜੀ ਤੋਂ ਖੋਇਆ ਸੀਗਾ। ਬਾਕੀ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ, ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ। ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋਹ ਹੈ, ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ।
ਇਹ ਜਿਸ ਦਿਨ ਵਾਰਦਾਤ ਦਿੱਤੀ ਇਕੱਠੇ ਹੀ ਸੀ ਜੀ?
ਹਾਂ, ਇਕੱਠੇ ਸੀ। ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ। ਜਿਹੜੀ ਸਕੂਟਰੀ ਤੇ ਵਾਰਦਾਤ ਕੀਤੀ ਆ, ਉਹ ਵੀ ਸਕੂਟਰੀ ਰਿਕਵਰ ਕਰ ਲਈ ਹੈ, ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਆ, ਤਿੰਨੇ ਦੋਸ਼ੀ।
ਠੀਕ ਹੈ, thank you.